ਮੈਂ ਸਿਰਫ ਸਿੱਧੂ ਦੀ ਜ਼ਿੰਦਗੀ ਬਾਰੇ ਗੱਲ ਕਰਨਾ ਚਾਹੁੰਦੀ ਹਾਂ, ਕਿਉਂਕਿ ਆਮ ਗੱਲਾਂ ਅਸੀਂ ਸੁਣਦੇ ਹੀ ਰਹਿੰਦੇ ਹਾਂ, ਪਰ ਸਿੱਧੂ ਕੀ ਕਰਦਾ ਸੀ? ਸਿੱਧੂ, ਮੈਨੂੰ ਜਸਵਿੰਦਰ ਬਰਾੜ ਮੈਮ ਦੱਸ ਰਹੀ ਸੀ, ਕਹਿੰਦੇ ਬਈ ਸੇਵੀਆਂ ਬਣਵਾ ਕੇ ਨਾ ਤੇ ਐਂ ਪਤੀਲਾ ਲੱਤਾਂ 'ਚ ਰੱਖ ਲੈਂਦਾ ਸੀ ਤੇ ਕਹਿੰਦਾ ਸੀ ਵੀ ਮੈਂ ਹੀ ਹੀ ਖਾਣੀ ਆ। ਸੋ ਉਹੋ ਜਿਹੀਆਂ ਯਾਦਾਂ ਜੋ ਅੱਜ ਵੀ ਬਾਪੂ ਯਾਦ ਕਰਕੇ ਖੁਸ਼ ਹੁੰਦੇ ਨੇ।
ਦੇਖੋ, ਉਹ ਇੱਕ ਬਿਲਕੁਲ ਸਧਾਰਨ ਜਿੱਦਾਂ ਦੇ ਪੇਂਡੂ ਬੱਚੇ ਹੁੰਦੇ ਆ ਨਾ, ਕੁਛ ਉਹਦੀ ਨੇਚਰ ਉਸੇ ਤਰ੍ਹਾਂ ਦੀ ਸੀ। ਇੱਕ ਜੇ ਮੈਂ ਕਹਾਂ ਵੀ ਸਾਡਾ ਪਰਿਵਾਰ ਕੋਈ ਬਹੁਤਾ ਰਿਚ ਫੈਮਿਲੀ ਚੋਂ ਨਹੀਂ ਆਉਂਦਾ ਸੀਗਾ, ਅਸੀਂ ਮਿਡਲ ਕਲਾਸ ਦੇ ਕਿਸਾਨ ਸੀਗੇ। ਚਲੋ ਨੌਕਰੀ ਪੇਸ਼ਾ ਕਰਕੇ ਥੋੜ੍ਹਾ ਜਿਹਾ ਸੌਖਾ ਟਾਈਮ ਪਾਸ ਹੁੰਦਾ ਸੀ, ਪਰ ਪਿੰਡ 'ਚ ਰਹਿਣ ਕਰਕੇ, ਖੇਤੀ ਦੇ ਨਾਲ ਲਗਾਅ ਹੋਣ ਕਰਕੇ ਉਹਨੂੰ ਹਰ ਇੱਕ ਮੌਕਾ ਕਿਸਾਨੀ ਦਾ ਉਹਨੇ ਪਿੰਡੇ 'ਤੇ ਹੰਢਾਇਆ ਹੈ ਨਾ। ਭਾਵੇਂ ਅਸੀਂ ਛੋਟੀ ਜਿਹੀ ਦੋ ਤਿੰਨ ਕਿੱਲਿਆਂ ਦੀ ਖੇਤੀ ਕਰਦੇ ਸੀ, ਪਰ ਪਰੰਤੂ ਕਰਦੇ ਜ਼ਰੂਰ ਸੀ, ਕਿਉਂਕਿ ਕਿੱਤਾ ਤਾਂ ਭਾਵੇਂ ਤੁਸੀਂ ਪੰਜਾਹ ਦਾ ਕਰ ਲਓ, ਭਾਵੇਂ ਦੋ ਦਾ ਕਰ ਲਓ, ਐਫਰਟ ਤਾਂ ਉਨੇ ਹੀ ਕਰਨੇ ਪੈਂਦੇ ਆ ਸਾਰਿਆਂ ਨੂੰ। ਪਰ ਉਹ ਪੜ੍ਹਾਈ ਦੇ ਨਾਲ ਨਾਲ ਜਦੋਂ ਕਿਤੇ ਵੀ ਉਹਦਾ ਵਿਹਲਾ ਸਮਾਂ ਹੁੰਦਾ ਸੀਗਾ ਤਾਂ ਉਹ ਖੇਤ ਜਾਣਾ ਜ਼ਿਆਦਾ ਪਸੰਦ ਕਰਦਾ ਸੀ ਜਾਂ ਖੇਡ ਗਰਾਊਂਡ ਦੇ ਵਿੱਚ ਜਾਣਾ ਪਸੰਦ ਕਰਦਾ ਸੀ, ਕਿਉਂਕਿ ਉਹਨੇ ਆਪਣੇ ਗਾਣੇ ਦੇ ਵਿੱਚ ਵੀ ਇਸ ਚੀਜ਼ ਨੂੰ ਬਖੂਬੀ ਲਿਖਿਆ ਹੈ, ਕਦੇ ਟਿੱਬਿਆਂ ਜਿਹਾ ਕਦੇ ਰੇਤ ਹੁੰਦਾ ਆ, ਜਦੋਂ ਕਿਤੇ ਨਾ ਥਿਆਵਾਂ ਉਦੋਂ ਖੇਤ ਹੁੰਦਾ।